ਆ ਦੇਖੋ, ਆ ਜਾਂਦੀ ਜਿੱਪਰ ਪਿੱਲੋ ਵਾਲੀ।
ਓਕੇ ਜੀ, ਇਹ ਕਿੰਨੇ ਦੀ ਆ?
160 ਰੁਪਏ ਦੀ ਸਿਰਫ, ਸਿਰਫ 160 ਰੁਪਏ ਦੀ ਆ। ਦੇਖੋ, ਡਿਜ਼ਾਈਨ ਇਹਦੇ ਬੜੇ ਵਧੀਆ ਵਧੀਆ ਹੈਗੇ ਆ। ਆਹ 200 ਰੁਪਏ ਦੀ ਰੇਂਜ 'ਚ ਹੈਗੀ ਆ ਆਪਣੇ ਘਰ। ਆ ਲਓ।
200 ਦੀ ਆ?
ਹਾਂਜੀ, 200 ਰੁਪਏ। 600 ਦੇ ਤਿੰਨ ਡਿਜ਼ਾਈਨ ਬੜੇ ਵਧੀਆ ਵਧੀਆ ਹੈਗੇ ਭਾਜੀ, ਮਸਤ ਮਸਤ। ਦੇਖੋ, 200 ਰੁਪਏ ਦੀ ਹੈ ਸਿਰਫ। ਕਿਸੇ ਨੇ ਲੈਣੀ, ਆ ਲਓ। ਆ ਚੱਕੋ 220 ਰੁਪਏ ਦੀ। ਆ ਲਓ।
ਦੂਜੇ ਨੂੰ ਕਰ ਦੋ।
220 ਰੁਪਏ ਦੀ। ਆ ਲਓ, ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ ਕਲਰ ਹੈਗੇ ਆ, ਦੇਖੋ। ਇਹ ਸਿਰਫ 220 ਰੁਪਏ ਦੀ।
ਠੀਕ ਹੈ ਜੀ।
ਤੁਸੀਂ ਆਣਾ ਕਿ ਦੇਖੋ, ਜਿੱਦਾਂ ਸਾਡੇ ਕੋਲ ਬੈੱਡ ਸ਼ੀਟ ਹੈਗੀ ਇਲਾਸਟਿਕ ਵਾਲੀ, ਇਹ ਕਿੰਨੀ ਰੇਂਜ ਦੀ ਹੈ? 290 ਰੁਪਏ ਦੀ ਸਿਰਫ, ਸਿਰਫ 290 ਰੁਪਏ ਦੇ। ਕਲਰ ਚਾਰਟ ਪੂਰੇ ਮਿਲ ਜਾਣਗੇ। ਦੇਖੋ, ਵਧੀਆ ਵਧੀਆ, ਪੂਰੀ ਲਾਈਨ ਲੱਗੀ ਜਾਂਦੀ।
ਅੱਛਾ ਜੀ।
ਉਸ ਤੋਂ ਬਾਅਦ ਬੈੱਡ ਸ਼ੀਟ ਆਈ ਜਾਂਦੀ ਸਾਡੀ, ਆ ਦੇਖੋ, 115 ਰੁਪਏ ਰੇਂਜ ਵਿੱਚ। ਬੈੱਡ ਸ਼ੀਟਾਂ ਦੇ ਆਪਣੇ ਕੋਲ ਬਹੁਤ ਵੈਰਾਈਟੀ, ਬਹੁਤ ਜ਼ਿਆਦਾ ਵੈਰਾਈਟੀ।
ਆਹ 115 ਵਾਲੀਆਂ ਨੇ?
ਹਾਂਜੀ, 115 ਵਾਲੀਆਂ। ਦੇਖੋ, ਕਾਰਟੂਨ ਡਿਜ਼ਾਈਨ ਵਿੱਚ ਹੀ ਹੈ ਸਭ, 115 ਰੁਪਏ।
ਓਕੇ।
ਦੇਖੋ, ਇਸ ਤੋਂ ਬਾਅਦ ਸਾਡੇ ਕੋਲ
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ ਕੂਚਾ ਨੰਬਰ 14 ਚ, ਨੈਤਿਕ ਹੈਂਡਲੂਮ ਵਾਲਿਆਂ ਦੇ। ਤੇ ਤੁਹਾਨੂੰ ਅੱਜ ਦਿਖਾਉਣਾ ਚਾਦਰਾਂ, ਸਿਰਹਾਣੇ, ਸੋਫੇ ਕਵਰ, ਪਰਦੇ, ਸਾਰੀ A to Z variety ਦਿਖਾਉਣਾ। ਰੇਟ ਬਹੁਤ ਘੱਟ ਤੇ ਕੁਆਲਿਟੀ ਪੂਰੀ ਵਧੀਆ ਹੋਊਗੀ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਇਹ ਬਾਈ ਦੀ ਸ਼ਾਪ ਆ ਤੇ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਆਪਾਂ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਵਧੀਆ ਭਾਜੀ, ਵਧੀਆ।
ਬਿਜ਼ੀ ਹੋਏ ਫਿਰਦੇ ਅੱਜ ਤਾਂ।
ਬਿਜ਼ੀ ਬਸ ਗਾਹਕ ਚੱਲੀ ਜਾਂਦਾ ਜੀ, ਬਿਜ਼ੀ ਆ ਮਾੜੇ ਮੋਟੇ।
ਨਹੀਂ ਨਹੀਂ,
ਤੁਸੀਂ ਆ ਜਾਂਦੇ ਹੋ ਗਾਹਕਾਂ ਦੇ ਵਿੱਚ ਹੀ, ਕਈ ਵਾਰੀ ਅਸੀਂ ਫ੍ਰੀ ਟਾਈਮ ਬੁਲਾਈਦਾ ਤੁਹਾਨੂੰ। ਹੁਣ ਤੁਹਾਨੂੰ ਪਤਾ ਹੀ ਆ ਬਾਕੀ ਸਾਡੀ ਸ਼ਾਪ ਦਾ। ਆਪਾਂ ਐਡਰੈਸ ਦੁਬਾਰਾ ਰਿਪੀਟ ਕਰ ਦਿੰਦੇ ਆ, ਫੀਲਡਗੰਜ ਕੁੱਚਾ ਨੰਬਰ 14, ਨੈਤਿਕ ਹੈਂਡਲੂਮ ਤੇ ਤੁਸੀਂ ਆਣਾ ਕਿ ਦੇਖੋ, ਜਿੱਦਾਂ ਸਾਡੇ ਕੋਲ ਬੈੱਡ ਸ਼ੀਟ ਹੈਗੀ ਇਲਾਸਟਿਕ ਵਾਲੀ, ਇਹ ਕਿੰਨੀ ਰੇਂਜ ਦੀ ਹੈ? 290 ਰੁਪਏ ਦੀ ਸਿਰਫ, ਸਿਰਫ 290 ਰੁਪਏ ਦੇ। ਕਲਰ ਚਾਰਟ ਪੂਰੇ ਮਿਲ ਜਾਣਗੇ। ਦੇਖੋ, ਵਧੀਆ ਵਧੀਆ, ਪੂਰੀ ਲਾਈਨ ਲੱਗੀ ਜਾਂਦੀ।
ਅੱਛਾ ਜੀ।
ਉਸ ਤੋਂ ਬਾਅਦ ਬੈੱਡ ਸ਼ੀਟ ਆਈ ਜਾਂਦੀ ਸਾਡੀ, ਆ ਦੇਖੋ, 115 ਰੁਪਏ ਰੇਂਜ ਵਿੱਚ। ਬੈੱਡ ਸ਼ੀਟਾਂ ਦੇ ਆਪਣੇ ਕੋਲ ਬਹੁਤ ਵੈਰਾਈਟੀ, ਬਹੁਤ ਜ਼ਿਆਦਾ ਵੈਰਾਈਟੀ।
ਆਹ 115 ਵਾਲੀਆਂ ਨੇ?
ਹਾਂਜੀ, 115 ਵਾਲੀਆਂ। ਦੇਖੋ, ਕਾਰਟੂਨ ਡਿਜ਼ਾਈਨ ਵਿੱਚ ਹੀ ਹੈ ਸਭ, 115 ਰੁਪਏ।
ਓਕੇ।
ਦੇਖੋ, ਇਸ ਤੋਂ ਬਾਅਦ ਸਾਡੇ ਕੋਲ ਆਈ ਜਿੱਪਰ ਪਿੱਲੋ ਵਾਲੀ।
ਹਾਂਜੀ।
ਸਾਰੇ ਮਾਲ ਵਿੱਚ ਹੀ ਮਿਕਸ ਹੋਏ ਪਏ, ਗਾਹਕ ਚੱਲੀ ਜਾਂਦਾ। ਦੇਖੋ, ਆ ਜਾਂਦੀ ਜਿੱਪਰ ਪਿੱਲੋ ਵਾਲੀ।
ਓਕੇ ਜੀ, ਇਹ ਕਿੰਨੇ ਦੀ ਆ?
160 ਰੁਪਏ ਦੀ ਸਿਰਫ, ਸਿਰਫ 160 ਰੁਪਏ ਦੀ ਆ। ਦੇਖੋ, ਡਿਜ਼ਾਈਨ ਇਹਦੇ ਬੜੇ ਵਧੀਆ ਵਧੀਆ ਹੈਗੇ ਆ। ਆਹ 200 ਰੁਪਏ ਦੀ ਰੇਂਜ 'ਚ ਹੈਗੀ ਆ ਆਪਣੇ ਘਰ। ਆ ਲਓ।
200 ਦੀ ਆ?
ਹਾਂਜੀ, 200 ਰੁਪਏ। 600 ਦੇ ਤਿੰਨ ਡਿਜ਼ਾਈਨ ਬੜੇ ਵਧੀਆ ਵਧੀਆ ਹੈਗੇ ਭਾਜੀ, ਮਸਤ ਮਸਤ। ਦੇਖੋ, 200 ਰੁਪਏ ਦੀ ਹੈ ਸਿਰਫ। ਕਿਸੇ ਨੇ ਲੈਣੀ, ਆ ਲਓ। ਆ ਚੱਕੋ 220 ਰੁਪਏ ਦੀ। ਆ ਲਓ।
ਦੂਜੇ ਨੂੰ ਕਰ ਦੋ।
220 ਰੁਪਏ ਦੀ। ਆ ਲਓ, ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ ਕਲਰ ਹੈਗੇ ਆ, ਦੇਖੋ। ਇਹ ਸਿਰਫ 220 ਰੁਪਏ ਦੀ।
ਠੀਕ ਹੈ ਜੀ।
ਆ ਦੇਖੋ, ਇਸ ਤੋਂ ਬਾਅਦ ਆ ਜਾਂਦੀ ਵੰਡਰ ਦੀ। ਆ ਲਓ। ਆ ਜਾਂਦੀ 300 ਦੀ ਰੇਂਜ ਚ। ਆ ਦੇਖੋ, ਇਹਦਾ ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ। ਇਹ 300 ਦੀ ਰੇਂਜ ਚ ਆ ਜਾਂਦੀ ਹੈ।
ਠੀਕ ਹੈ ਜੀ।
ਇਸ ਤੋਂ ਬਾਅਦ ਆ ਜਾਂਦੀ ਹੈ ਕੋਈ 350 ਦੀ ਰੇਂਜ ਚ।
350 ਦੀ?
350 ਦੀ ਰੇਂਜ ਚ ਆ ਦੇਖੋ, ਸਾਰੇ ਡਿਜ਼ਾਈਨ ਮਿਲਣੇ ਤੁਹਾਨੂੰ 350।
ਆਹ ਬਹੁਤ ਸੋਹਣੀ ਚਾਦਰ।
ਹਾਂਜੀ, ਆ ਦੇਖੋ, ਡਾਰਕ ਰੰਗ, ਲਾਈਟ ਰੰਗ ਸਾਰੇ ਮਿਲਣੇ ਆ।
ਹਾਂਜੀ।
ਇਸ ਤੋਂ ਬਾਅਦ ਆ ਜਾਂਦੀ ਆ ਦੇਖੋ ਵੱਡੇ ਸਾਈਜ਼, 100 ਬਾਈ 100। ਆ ਦੇਖੋ, 100 ਬਾਈ 100।
ਇਹ ਦੇਣੀ ਹੈ ਸਿਰਫ 400 ਰੁਪਏ ਦੀ।
ਠੀਕ ਹੈ ਜੀ।
ਦੇਖੋ ਰੰਗ ਡਿਜ਼ਾਈਨ ਬਹੁਤ ਵਧੀਆ ਵਧੀਆ ਕਲਰ ਮਿਲਣੇ ਆ।
ਓਕੇ
ਦੇਖੋ ਸਾਰੀ ਵੈਰਾਈਟੀ ਮਿਲੂਗੀ ਲੋ ਰੇਂਜ ਤੋਂ ਲੈ ਕੇ ਹਾਈ ਰੇਂਜ ਤੱਕ। ਜਿਹੜੀ ਘੱਟ ਰੇਂਜ ਦੀ ਬੈੱਡ ਸ਼ੀਟ ਆ ਉਹ ਵੀ ਖਰਾਬ ਨਹੀਂ ਹੁੰਦੀ ਜੀ। ਆ ਪਿਓਰ ਕੋਟਨ ਆ ਦੇਖੋ, ਪਿਓਰ ਕੋਟਨ, ਪਿਓਰ ਕੋਟਨ ਦੀ ਬੈੱਡ ਸ਼ੀਟ ਇਹ ਕਿੰਨੇ ਦੇਣੀ ਹੈ?
ਹਾਂ ਜੀ, ਲੋ ਗਰੰਟੀ ਨਹੀਂ ਜਾਂਦੀ ਉਹ।
ਸਿਰਫ 380 ਰੁਪਏ ਦੀ, ਸਿਰਫ 380 ਰੁਪਏ ਦੀ।
ਉਸੇ 380 ਦੀ।
ਇਹਦੇ ਕੋਟਨ ਦੀ ਵੈਰਾਈਟੀ ਸਾਡੇ ਕੋਲ ਬਹੁਤ ਜ਼ਿਆਦਾ ਹੈਗੀ ਹੈ, ਜਿੰਨੀ ਵਧੀਆ ਚਾਹੀਦਾ, ਜਿੰਨੀ ਮਹਿੰਗੀ ਚਾਹੀਦੀ ਸਭ ਮਿਲ ਜੂਗੀ। ਆਹ ਦੇਖੋ ਕਿੰਗ ਸਾਈਜ਼ 108 ਬਾਈ 108, ਇਹ ਕਿੰਨੇ
ਸਾਈਜ਼ ਕੀ ਹੁੰਦਾ ਜੀ?
ਓਕੇ
ਦੇਣੀ? ਸਿਰਫ 450 ਰੁਪਏ ਦੀ। 108 ਬਾਈ 108 ਪੂਰਾ ਕਿੰਗ ਸਾਈਜ਼, 7-7 8-800 ਦਾ ਪੀਸ ਵਿਕਦਾ ਹੈ। ਕਲਰ ਚਾਰਟ ਬਹੁਤ ਹੈਗੇ ਇਹਦੇ ਚ,
ਜੀ।
ਉਹ ਵੱਟ ਪੈ ਜਾਂਦੀ।
ਓਕੇ
ਬਹੁਤ ਕਲਰ ਚਾਰਟ ਹੈਗੇ ਇਹਦੇ ਚ। ਆਹ ਦੇਖੋ ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ ਪਏ ਆ ਦੇਖੋ।
ਹਾਂਜੀ, ਉਹ ਹੈ।
ਇਸ ਤੋਂ ਬਾਅਦ ਬਜਾਜ ਦੀ ਚੱਦਰ ਆ ਗਈ ਦੇਖੋ ਖੇਸਮੈਂਟ ਦੀ, ਬਜਾਜ ਦੀ ਖੇਸਮੈਂਟ ਦੀ ਸਿਰਫ 320 ਰੁਪਏ ਦੀ, ਸਿਰਫ 320 ਰੁਪਏ ਦੀ।
ਬਜਾਜ ਦੀ ਕਿੰਨੇ ਦੀ ਹੈ? ਬਹੁਤ ਸੋਹਣੀ ਚਾਦਰ ਹੈ।
ਆਹ ਦੇਖੋ ਕਿੰਗ ਸਾਈਜ਼ ਦੀ ਕੋਟਨ ਦੀ ਬੈੱਡ ਸ਼ੀਟ ਹੈ ਦੇਖੋ, ਇਹ 550 ਰੇਂਜ ਵਿੱਚ ਹੈ। ਕਹਿਣ ਦਾ ਮਤਲਬ ਸਾਡੇ ਕੋਲ ਘੱਟ ਰੇਂਜ ਤੋਂ ਅਪ ਰੇਂਜ ਤੱਕ ਸਭ ਹੈਗੀਆਂ। ਆਹ ਦੇਖੋ ਸਪਾਈਡਰ ਦੀ ਆ ਗਈ ਕੇਸਮੈਂਟ ਦੀ, ਇਹ ਸਿਰਫ 380 ਰੁਪਏ ਦੀ।
ਓਕੇ ਓਕੇ
ਹੁਣ ਤੁਹਾਡੇ ਕੋਲ ਤੁਹਾਨੂੰ ਪਤਾ ਟਾਵਲ ਵੀ ਹੈਗਾ ਟੋਪ ਸ਼ੀਟ ਦਾ, ਦੇਖੋ ਟੋਪ ਸ਼ੀਟ ਦਾ ਜੋੜਾ ਮਿਲੂਗਾ ਤੁਹਾਨੂੰ ਪੂਰਾ, ਸਿਰਫ ਜੋੜਾ ਮਿਲਣਾ ਪੂਰਾ ਦੋ ਪੀਸਾਂ ਦਾ, ਦੋ ਪੀਸ ਹੈ ਵਿੱਚ 400 ਰੁਪਏ ਦਾ ਸਿਰਫ, ਸਿਰਫ 400 ਰੁਪਏ ਟੋਪ ਸ਼ੀਟ ਮਿਲਣੀ ਹੈ।
ਓਕੇ ਓਕੇ ਬਾਈ, ਠੀਕ ਹੈ ਜੀ।
ਆਇਓ ਬਾਕੀ ਅੱਗੇ ਤੁਹਾਨੂੰ ਦਿਖਾਵਾਂ। ਦੇਖੋ ਮਾਲ ਆ ਰਿਹਾ ਬਾਹਰ ਵੀ ਤੁਹਾਨੂੰ ਦਿਖਾ ਦਈਏ। ਮਾਲ ਦੇਖੋ ਆਇਆ ਪਿਆ ਸਾਰਾ ਕੋਟਨ ਦਾ, ਦੇਖੋ ਹੁਣ ਮਾਲ ਨਵਾਂ ਆਇਆ, ਦੇਖੋ ਆ ਨਵਾਂ ਮਾਲ ਆਇਆ ਹੁਣ, ਇਹ ਸਿਰਫ ਹੈਗਾ 430 ਰੁਪਏ ਦਾ ਪੀਸ।
ਠੀਕ ਹੈ ਜੀ। ਓਕੇ,
ਆਇਓ ਤੁਹਾਨੂੰ ਉੱਪਰ ਦਿਖਾਈਏ ਹੋਰ ਮਾਲ, ਆਜੋ।
ਚਲੋ ਜੀ,
ਹੁਣ ਆਹ ਦੇਖੋ ਆਹ ਸਾਡੀ ਬੈੱਡਸ਼ੀਟ ਹੈਗੀ ਹੈ, ਦੇਖੋ ਆ ਪੈਕਿੰਗ ਵਾਲੀ, ਇਹ ਕਿੰਨੇ ਦੀ ਹੈ? ਸਿਰਫ 400 ਰੁਪਏ ਦੀ। ਤਿੰਨ ਪੀਸ ਕਿੰਨੇ ਦੇਣੇ ਅਸੀਂ? 1000 ਰੁਪਏ ਦੇ।
ਪਲਟ ਕੇ ਦਿਖਾਓ ਮਾੜਾ ਜੀ ਪਿਛਲਾ
ਆਹ ਦੇਖੋ ਤਿੰਨ ਪੀਸ 1000 ਰੁਪਏ ਦੇ ਆ, ਦੇਖੋ ਖੋਲ ਕੇ ਦਿਖਾਣੇ ਪੀਸ। ਕਲਰ ਚਾਰਟ ਸਾਰੇ ਮਿਲ ਜਾਣੇ, ਬਾਹਰ ਖਾਨਿਆਂ 'ਚ ਵੀ ਲੱਗੇ ਹੋਏ ਆ, ਇੱਥੇ ਵੀ ਪਿਆ ਮਾਲ। ਦੇਖੋ ਮਾਲ ਪੂਰਾ ਪੂਰਾ, ਮੈਂ ਕਹਿੰਦਾ ਉੱਪਰ ਆਓ, ਤੁਹਾਨੂੰ ਉੱਪਰ ਹੀ ਮਾਲ ਪੂਰਾ ਲੋਡ ਕੀਤਾ।
ਨਾਲ ਦਾ ਵੀ ਲੋਡ ਕੀਤੀ ਪਈ ਦੁਕਾਨ।
ਆਓ ਜੀ ਸਾਨੂੰ।